ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਇਹ ਖਬਰ ਜੋ ਸਾਡੇ ਸ਼ਹਿਰ ਦੇ ਹਰ ਨਾਗਰਿਕ ਨੂੰ ਜਾਣਨੀ ਚਾਹੀਦੀ ਹੈ, ਇਹ ਖਬਰ ਰਾਜਪੁਰਾ ਸਿਟੀ ਥਾਣੇ ਦੇ ਨਾਲ ਸੰਬੰਧਿਤ ਹੈ। ਸੂਤਰ ਦੱਸਦੇ ਨੇ ਕਿ ਰਾਜਪੁਰਾ ਸਿਟੀ ਥਾਣਾ ਦੇ ਐਸਐਚਓ ਕਿਰਪਾਲ ਸਿੰਘ ਨੂੰ ਡਿਪਾਰਟਮੈਂਟ ਵੱਲੋਂ ਸਸਪੈਂਡ ਕਰ ਦਿੱਤਾ ਗਿਆ। ਉਹਨਾਂ ਦੀ ਥਾਂ ਤੇ ਸਦਰ ਥਾਣੇ ਵਿੱਚ ਤੈਨਾਤ ਐਸਐਚਓ ਗੁਰਸੇਵਕ ਸਿੰਘ ਨੂੰ ਸਿਟੀ ਥਾਣਾ ਦਾ ਨਵਾਂ ਇੰਚਾਰਜ ਨਿਯੁਕਤ ਕੀਤੇ ਜਾਣ ਦੀ ਖਬਰ ਵੀ ਹੈ। ਕਿਰਪਾਲ ਸਿੰਘ ਨੂੰ ਸਸਪੈਂਡ ਕਿਉਂ ਕੀਤਾ ਗਿਆ, ਇਸ ਨੂੰ ਲੈ ਕੇ ਪੁਸ਼ਟੀ ਜਾਂ ਖੰਡਨ ਦੇ ਲਈ ਡੀਐਸਪੀ ਨੂੰ ਦੋ ਵਾਰੀ ਫੋਨ ਕੀਤਾ ਗਿਆ। ਫੋਨ ਕਰਨ ਦੇ ਨਾਲ ਨਾਲ ਉਹਨਾਂ ਨੂੰ WhatsApp ਤੇ ਮੈਸੇਜ ਵੀ ਭੇਜਿਆ ਗਿਆ, ਪਰ ਨਾ ਤਾਂ ਉਹਨਾਂ ਦਾ ਫੋਨ ਤੇ ਸੰਪਰਕ ਹੋਇਆ, ਨਾ ਹੀ ਉਹਨਾਂ ਦਾ ਜਵਾਬ ਆਇਆ। ਸੂਤਰਾਂ ਦੇ ਮੁਤਾਬਿਕ ਰਾਜਪੁਰਾ ਸਿਟੀ ਥਾਣੇ ਵਿੱਚ ਤੈਨਾਤ ਕਿਰਪਾਲ ਸਿੰਘ ਨੂੰ ਡਿਪਾਰਟਮੈਂਟ ਵੱਲੋਂ ਸਸਪੈਂਡ ਕਰ ਦਿੱਤਾ ਗਿਆ, ਪਰ ਸਸਪੈਂਡ ਕਿਉਂ ਕੀਤਾ ਗਿਆ, ਇਸ ਨੂੰ ਲੈ ਕੇ ਵੀ ਸਸਪੈਂਸ ਬਰਕਰਾਰ ਹੈ, ਕਿਉਂਕਿ ਜੋ ਸੂਤਰ ਨੇ ਇਸ ਸਸਪੈਂਸ਼ਨ ਨੂੰ ਲੈ ਕੇ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਕਰ ਰਹੇ ਨੇ। ਇਸ ਕੁਝ ਸੂਤਰਾਂ ਦੇ ਮੁਤਾਬਿਕ ਇਹ ਗੱਲ ਆਸ਼ੰਕਾ ਪ੍ਰਗਟ ਕੀਤੀ ਜਾ ਰਹੀ ਹੈ ਕਿ ਕੁਝ ਦਿਨ ਪਹਿਲਾਂ ਰਾਜਪੁਰਾ ਸਰਹੰਦ ਨੈਸ਼ਨਲ ਹਾਈਵੇ ਦੇ ਉੱਪਰ ਗੋਲੀਆਂ ਚੱਲੀਆਂ ਸਨ, ਬਾਈਕ ਸਵਾਰ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਨ ਤੇ ਉਸ ਬਾਈਕ ਸਵਾਰ ਵੱਲੋਂ ਚਲਾਈਆਂ ਗੋਲੀਆਂ ਦੇ ਵਿੱਚ ਜਿਹੜਾ ਢਾਬਾ ਮਾਲਕ ਦਾ ਭਤੀਜਾ ਪਾਰ ਸਿੰਘ, ਉਹ ਜ਼ਖਮੀ ਹੋ ਗਿਆ ਸੀ, ਉਹਦੇ ਪੱਟ ਵਿੱਚ ਗੋਲੀ ਲੱਗੀ ਸੀ। ਉਸ ਨੂੰ ਰਾਜਪੁਰਾ ਚੰਡੀਗੜ੍ਹ ਰੋਡ ਦੇ ਉੱਪਰ ਸਥਿਤ ਇੱਕ ਪ੍ਰਾਈਵੇਟ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ। ਕੁਝ ਲੋਕ ਇਸ ਗੱਲ ਨੂੰ ਦੱਸ ਰਹੇ ਨੇ ਕਿ ਸ਼ਾਇਦ ਆਸ਼ੰਕਾ ਇਹ ਹੈ ਕਿ ਉਸ ਮਾਮਲੇ ਵਿੱਚ ਢਿੱਲੀ ਕਾਰਗੁਜ਼ਾਰੀ ਨੂੰ ਲੈ ਕੇ ਉਹਨਾਂ ਤੇ ਗਾਜ ਗਿਰੀ ਹੋਵੇਗੀ, ਪਰ ਕੁਝ ਸੂਤਰ ਇਹ ਵੀ ਦੱਸਦੇ ਹਨ ਕਿ ਕਿਸੇ ਹੋਰ ਮਾਮਲੇ ਵਿੱਚ ਸਸਪੈਂਸ਼ਨ ਜਾਂ ਸਸਪੈਂਡ ਕੀਤਾ ਗਿਆ ਹੋਵੇਗਾ। ਦੋਸਤੋ, ਕਿਰਪਾਲ ਸਿੰਘ ਜੀ ਨੂੰ ਸਸਪੈਂਡ ਕਰਨ ਦੀ ਪੁਸ਼ਟੀ ਜਾਂ ਖੰਡਨ ਕਰਨ ਸੰਬੰਧੀ ਰਾਜਪੁਰਾ ਦੇ ਡੀਐਸਪੀ ਨਾਲ ਦੋ ਵਾਰੀ ਫੋਨ ਤੇ ਸੰਪਰਕ ਕੀਤਾ, ਸੰਬੋਧਿਤ ਕਰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਜਦੋਂ ਫੋਨ ਤੇ ਸੰਪਰਕ ਨਹੀਂ ਹੋਇਆ ਤਾਂ ਉਹਨਾਂ ਨੂੰ WhatsApp message ਕਰਕੇ ਜਾਣਕਾਰੀ ਮੰਗੀ ਗਈ ਤਾਂ ਕਿ ਇਸ ਗੱਲ ਦੀ ਪੁਸ਼ਟੀ ਜਾਂ ਖੰਡਨ ਹੋਵੇ ਕਿ ਕਿਰਪਾਲ ਸਿੰਘ ਨੂੰ ਜੇ ਸਸਪੈਂਡ ਕੀਤਾ ਗਿਆ ਹੈ ਤਾਂ ਕਿਉਂ ਕੀਤਾ ਗਿਆ ਹੈ, ਪਰ ਨਾ ਉਹਨਾਂ ਨਾਲ ਸੰਪਰਕ ਹੋਇਆ, ਨਾ ਹੀ ਉਹਨਾਂ ਦਾ ਕਿਸੇ ਦਾ ਜਵਾਬ ਆਇਆ। ਹਾਂ, ਇਤਨਾ ਜ਼ਰੂਰ ਹੈ, ਜਿਸ ਤਰ੍ਹਾਂ ਹੀ ਉਹਨਾਂ ਦਾ ਇਸ ਮਾਮਲੇ ਲੈ ਕੇ ਕੋਈ ਜਵਾਬ ਮਿਲੇਗਾ, ਦਰਸ਼ਕਾਂ ਅੱਗੇ ਇਹ ਜਵਾਬ ਜ਼ਰੂਰ ਰੱਖਿਆ ਜਾਵੇਗਾ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।